ਅਜਬਾ ਛੰਦ। ਜੁਟੇ ਬੀਰੰ, ਦੋਵੇਂ ਬੀਰ ਜੁਟੇ ਹੋਏ ਹਨ। ਛੁਟੇ ਤੀਰੰ, ਤੀਰ ਛੱਡਦੇ ਹਨ। ਢੁਕੀ ਢਾਲੰ, ਅਤੇ ਢਾਲਾਂ ਉੱਤੇ ਵਾਰ ਹੋਣ ਨਾਲ ਢੱਕ ਢੱਕ ਹੋ ਰਹੀ ਹੈ। ਕਰੋਹੇ ਕਾਲੰ, ਕ੍ਰੋਧ ਨਾਲ ਕਾਲ ਰੂਪ ਹੋ ਰਹੇ ਹਨ। ਢੰਕੇ ਢੋਲੰ, ਢੋਲਾਂ ਤੇ ਡਗੇ ਵੱਜਦੇ ਹਨ। ਪੰਕੇ ਬੋਲੰ, ਕ੍ਰੋਧਵਾਨ ਹੋ ਕੇ ਬੋਲਦੇ ਹਨ। ਕਛੇ ਸ਼ਸਤਰੰ, ਸ਼ਸਤਰ ਫੱਬ ਰਹੇ ਹਨ। ਅਛੇ ਅਸਤਰੰ, ਅਸਤਰ ਸ਼ੋਭ ਰਹੇ ਹਨ। ਕ੍ਰੋਧੰ ਗਲਿੰਤੰ, ਗੁੱਸਾ ਪੀ ਰਹੇ ਹਨ। ਬੋਧੰ ਦਲਿਤੰ, ਹੋਸ਼ ਨੂੰ ਛੱਡ ਰਹੇ ਹਨ। ਗਜੈ ਵੀਰੰ, ਸੂਰਮੇ ਗੱਜਦੇ ਹਨ। ਤਜੈ ਤੀਰੰ, ਤੀਰਾਂ ਨੂੰ ਛੱਡਦੇ ਹਨ। ਰਤੇ ਨੈਣੰ, ਅੱਖਾਂ ਲਾਲ ਹਨ। ਮਤੇ ਪੈਣੰ, ਮਸਤੀ ਨਾਲ ਬੋਲਦੇ ਹਨ। ਲੁਜੈ ਸੂਰੰ, ਸੂਰਮੇ ਲੜਦੇ ਹਨ। ਸੂਝੈ ਹੂਰੰ, ਅਪਸਰਾਵਾਂ ਵੇਖਦੀਆਂ ਹਨ। ਲਗੈ ਤੀਰੰ, ਕਈਆਂ ਨੂੰ ਤੀਰ ਲੱਗਦੇ ਹਨ। ਭਗੈ ਵੀਰੰ, ਕਈ ਸੂਰਮੇ ਭੱਜੇ ਜਾਂਦੇ ਹਨ। ਰੋਸੰਗ ਰੁੱਝੈ, ਕਈ ਕ੍ਰੋਧਵਾਨ ਹੋ ਕੇ ਰੁੱਝੇ ਹੋਏ ਹਨ। ਅਸਤਰੰ ਜੂਝੈ, ਕਈ ਅਸਤਰਾਂ ਨਾਲ ਲੜ ਰਹੇ ਹਨ। ਝੂਮੇ ਸੂਰੰ, ਸੂਰਮੇ ਝੂਮ ਰਹੇ ਹਨ। ਘੂਮੇ ਹੂਰੰ, ਹੂਰਾਂ ਘੁੰਮ ਰਹੀਆਂ ਹਨ। ਚਕੈ ਚਾਰੰ, ਚੋਹੀ ਪਾਸੀ ਦੇਖਦੇ ਹਨ। ਬਕੈ ਮਾਰੰ, ਮਾਰੋ ਮਾਰੋ ਬੋਲਦੇ ਹਨ। ਭਿਦੇ ਪਰਮੰ, ਕਵਚ ਟੁੱਟ ਗਏ ਹਨ। ਛਿੱਦੇ ਚਰਮੰ, ਢਾਲਾਂ ਛਿੱਜ ਗਈਆਂ ਹਨ। ਟੁੱਟੈ ਖਗੰ, ਖੜਕਾਂ ਟੁੱਟ ਗਈਆਂ ਹਨ। ਉਠੈ ਅੰਗੰ, ਅਤੇ ਉਹਨਾਂ ਵਿੱਚੋਂ ਅੱਗ ਦੀਆਂ ਚਿੰਗਾਰੀਆਂ ਨਿਕਲ ਰਹੀਆਂ ਹਨ। ਨੱਚੇ ਤਾਜੀ, ਘੋੜੇ ਨੱਚਦੇ ਹਨ। ਗੱਜੇ ਗਾਜੀ, ਗਾਜੀ ਗੱਜਦੇ ਹਨ। ਡਿੱਗੇ ਵੀਰੰ, ਸੂਰਮੇ ਡਿੱਗ ਰਹੇ ਹਨ। ਤਜੇ ਤੀਰੰ, ਅਤੇ ਤੀਰ ਛੱਡ ਰਹੇ ਹਨ। ਝੂਮੇ ਸੂਰੰ, ਸੂਰਮੇ ਝੂਮਦੇ ਹਨ। ਘੁੰਮੀ ਹੂਰੰ, ਹੂਰਾਂ ਫਿਰਦੀਆਂ ਹਨ। ਕਛੇ ਬਾਣੰ, ਸੂਰਮਿਆਂ ਨੇ ਬਾਣੇ ਫਬਾਏ ਹੋਏ ਹਨ। ਮਤੇ ਮਾਣੰ, ਅਤੇ ਮਾਨ ਨਾਲ ਮੱਤੇ ਹੋਏ ਹਨ। ਪਾਦਰੀ ਛੰਦ।
ਤਹ ਭਇਓ ਘੋਰ ਆਹਵ ਅਪਾਰ। ਉੱਥੇ ਬਹੁਤ ਵੱਡਾ ਅਤੇ ਭਿਆਨਕ ਯੁੱਧ ਹੋਇਆ ਹੈ। ਰਣ ਭੂਮ ਝੂਮ ਜੂਝੇ ਜੁਝਾਰ। ਰਣ ਭੂਮੀ ਵਿੱਚ ਲੜਾਕੇ ਯੋਧੇ ਮਸਤੀ ਵਿੱਚ ਆ ਕੇ ਲੜੇ ਹਨ। ਇਤ ਰਾਮ ਭਰਾਤ ਅਤਕਾਏ ਊਤ। ਇਧਰੋਂ ਲక్ష్ਮਣ ਅਤੇ ਉਧਰੋਂ ਅਤਕਾਏ ਨਾਂ ਦੇ ਯੋਧੇ। ਰਿਸ ਜੁਝ ਉਜਰੇ ਰਾਜਪੂਤ। ਦੋਵੇਂ ਰਾਜਕੁਮਾਰ ਕ੍ਰੋਧ ਨਾਲ ਜੁਟੇ ਪਏ ਹਨ। ਤਬ ਰਾਮ ਭਰਾਤ ਅਤ ਕੀਨ ਰੋਸ। ਤਦੋਂ ਲਕਸ਼ਮਣ ਨੇ ਬਹੁਤ ਕ੍ਰੋਧ ਕੀਤਾ। ਜਿਮ ਪਰਤ ਅਗਨ ਘ੍ਰਿਤ ਕਰਤ ਜੋਸ। ਜਿਵੇਂ ਘਿਓ ਦੇ ਪੈਂਦਿਆਂ ਹੀ ਅੱਗ ਜੋਸ਼ ਵਿੱਚ ਭੜਕ ਪੈਂਦੀ ਹੈ। ਗਹਿ ਬਾਣ ਪਾਣ ਤਜੇ ਅਨੰਤ। ਉਸ ਨੇ ਧਨੁਸ਼ ਹੱਥ ਵਿੱਚ ਫੜ ਕੇ ਬੇਅੰਤ ਤੀਰ ਇਸ ਤਰ੍ਹਾਂ ਛੱਡ ਦਿੱਤੇ। ਜਿਮ ਜੇਠ ਸੂਰ ਕਿਰਣੈ ਦੁਰੰਤ। ਜਿਵੇਂ ਜੇਠ ਦੇ ਮਹੀਨੇ ਵਿੱਚ ਸੂਰਜ ਦੀਆਂ ਕਿਰਨਾਂ ਪ੍ਰਚੰਡ ਹੁੰਦੀਆਂ ਹਨ। ਪ੍ਰਣ ਆਪ ਮੱਧ ਬਾਹਤ ਅਨੇਕ। ਆਪਸ ਵਿੱਚ ਯੋਧੇ ਅਨੇਕਾਂ ਘਾਉ ਲਗਾਉਂਦੇ ਹਨ। ਵਰਣੈ ਨਾ ਜਾਹੇ ਕਹਿ ਏਕ ਏਕ। ਜਿਨ੍ਹਾਂ ਦਾ ਇੱਕ ਇੱਕ ਕਰਕੇ ਵਰਣਨ ਨਹੀਂ ਕੀਤਾ ਜਾ ਸਕਦਾ। ਉਰਜੇ ਵੀਰ ਜੂਝਣ ਜੁਝਾਰ। ਕਈ ਲੜਾਕੂ ਸੂਰਮੇ ਯੁੱਧ ਕਰਕੇ ਸ਼ਹੀਦ ਹੋ ਗਏ ਹਨ। ਜੈ ਸ਼ਬਦ ਦੇਵ ਭਾਖਤ ਪੁਕਾਰ। ਇਸ ਲਈ ਦੇਵਤੇ ਜੈ ਨਾਦ ਕਰ ਰਹੇ ਹਨ। ਰਿਪ ਕਰਿਓ ਸ਼ਸਤਰ ਅਸਤਰੰ ਬਹੀਨ। ਲਕਸ਼ਮਣ ਨੇ ਵੈਰੀ ਨੂੰ ਸ਼ਸਤਰਾਂ ਅਤੇ ਅਸਤਰਾਂ ਤੋਂ ਵਾਂਝਿਆ ਕਰ ਦਿੱਤਾ। ਬਹੁ ਸ਼ਾਸਤਰ ਸ਼ਾਸਤਰ ਵਿਦਿਆ ਪ੍ਰਬੀਨ। ਕਿਉਂਕਿ ਉਹ ਸ਼ਸਤਰ ਦੀ ਵਿਦਿਆ ਵਿੱਚ ਪ੍ਰਵੀਨ ਸੀ। ਹੈ ਮੁਕਟ ਸੂਤ ਬਿਨ ਭਇਓ ਗਵਾਰ। ਮੂਰਖ ਅਤਕਾਏ ਘੋੜੇ ਮੁਕਟ ਅਤੇ ਸਾਰਥੀ ਤੋਂ ਬਿਨਾਂ ਹੋ ਗਿਆ। ਕੱਚ ਚਪੇ ਚੋਰ ਜਿਮ ਬਲ ਸੰਭਾਰ। ਬਲ ਨੂੰ ਸੰਭਾਲ ਕੇ ਚੋਰ ਵਾਂਗੂ ਦੁਬਕ ਗਿਆ। ਰਿਪ ਹਣੇ ਬਾਣ ਬਜਰਵ ਘਾਤ। ਲਕਸ਼ਮਣ ਵੈਰੀ ਨੂੰ ਬਜਰ ਵਰਗੇ ਤੀਰ ਮਾਰਦਾ ਹੈ। ਸਮ ਚਲੇ ਕਾਲ ਕੀ ਜਵਾਲ ਤਾਤ। ਜੋ ਕਾਲ ਦੀ ਅੱਗ ਵਾਂਗ ਸਾੜਦੇ ਜਾਂਦੇ ਹਨ। ਤਬ ਕੁਪਿਓ ਵੀਰ ਅਤਕਾਏ ਐਸ। ਤਦੋਂ ਅਤਕਾਏ ਯੋਧਾ ਵੀ ਕ੍ਰੋਧਵਾਨ ਹੋ ਗਿਆ। ਜਨ ਪਰਲੈ ਕਾਲ ਕੋ ਮੇਘ ਜੈਸ। ਮਾਨੋ ਪਰਲੋ ਦੇ ਸਮੇਂ ਦੇ ਮੇਘ ਵਰਗਾ ਹੋਵੇ। ਇਮ ਕਰਨ ਲਾਗ ਲਪਟੈ ਲਬਾਰ।
ਅਤਿਕਾਇ ਇਸ ਤਰ੍ਹਾਂ ਬਕਵਾਦ ਦੀਆਂ ਲਪਟਾਂ ਪ੍ਰਗਟ ਕਰਨ ਲੱਗਾ। ਜਿਮ ਜੋਬਨਹੀਨ ਲਪਟਾਏ ਨਾਰ, ਜਿਵੇਂ ਜੋਬਨਹੀਨ ਬਿਰਧ ਇਸਤਰੀ ਨਾਲ ਲਿਪਟ ਜਾਂਦਾ ਹੈ। ਜਿਮ ਦੰਤ ਰਹਿਤ ਗਹਿ ਸੁਆਨ ਸਸਕ, ਜਿਵੇਂ ਕੁੱਤਾ ਦੰਦਾਂ ਤੋਂ ਬਿਨਾਂ ਸਹੇ ਨੂੰ ਫੜਦਾ ਹੈ। ਜਿਮ ਗਏ ਬੈਸ ਬਲ ਬੀਰਜ ਰਸਕ, ਜਿਵੇਂ ਉਮਰ ਦੇ ਬੀਤਣ ਨਾਲ ਬਲ ਅਤੇ ਬੀਰਜ ਰਿਸ ਜਾਂਦਾ ਹੈ। ਜਿਮ ਦਰਬਹੀਨ ਕਛ ਕਰ ਵਪਾਰ, ਜਿਵੇਂ ਧਨ ਰਹਿਤ ਵਿਅਕਤੀ ਕੁਝ ਵਪਾਰ ਕਰਦਾ ਹੈ। ਜਾਂ ਜਨ ਸ਼ਸਤਰਹੀਨ ਰੁਝਿਓ ਜੁਝਾਰ, ਮਾਨੋ ਸ਼ਸਤਰਹੀਨ ਵਿਅਕਤੀ ਯੁੱਧ ਵਿੱਚ ਰੁੱਝਿਆ ਹੋਵੇ। ਜਿਮ ਰੂਪਹੀਨ ਬੇਸਵਾ ਪ੍ਰਭਾਵ, ਜਿਵੇਂ ਰੂਪ ਤੋਂ ਹੀਣੀ ਵੇਸਵਾ ਦਾ ਪ੍ਰਭਾਵ ਹੁੰਦਾ ਹੈ। ਜਨ ਬਾਜਹੀਨ ਰਥ ਕੋ ਚਲਾਵ, ਜਾਂ ਮਾਨੋ ਘੋੜੇ ਤੋਂ ਬਿਨਾਂ ਰਥ ਦਾ ਤੁਰਨਾ ਹੋਵੇ। ਤਬ ਤਮਕ ਤੇਗ ਲਕਸ਼ਮਨ ਉਦਾਰ, ਤਦੋਂ ਉਦਾਰ ਲਕਸ਼ਮਣ ਨੇ ਗੁੱਸਾ ਖਾ ਕੇ ਉਸ ਉੱਤੇ ਤਲਵਾਰ ਦਾ ਵਾਰ ਕੀਤਾ ਅਤੇ ਤਹ ਹਣਿਓ ਸੀਸ ਕੀਨੋ ਦੁਫਾਰ, ਉਸ ਦੇ ਸਿਰ ਦੇ ਦੋ ਟੁਕੜੇ ਕਰ ਦਿੱਤੇ। ਤਬ ਗਿਰਿਓ ਬੀਰ ਅਤਿਕਾਏ ਏਕ, ਤਦ ਅਤਿਕਾਏ ਨਾਂ ਦਾ ਇੱਕ ਯੋਧਾ ਡਿੱਗ ਪਿਆ। ਲਖ ਤਾਹੇ ਸੂਰ ਭੱਜੇ ਅਨੇਕ, ਉਸ ਨੂੰ ਵੇਖ ਕੇ ਅਨੇਕਾਂ ਸੂਰਮੇ ਰਣਭੂਮੀ ਵਿੱਚੋਂ ਭੱਜ ਗਏ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਅਤਿਕਾਏ ਬੱਧੈ ਧਿਆਏ ਸਮਾਪਤਮ। ਸੱਤ। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਅਤਿਕਾਏ ਬੱਧੈ ਅਧਿਆਇ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।